ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਧਰਮਪ੍ਰੀਤ ਜਵੰਦਾ ਤੇ ਸਵਾਗਤ ਕਰਦਾ ਵੀਡੀਓ ਦੇ ਵਿੱਚ। ਅੱਜ ਫੇਰ ਆ ਗਏ ਬਾਈ ਸੱਤੇ ਕੋਲੇ। ਬਹੁਤ ਟਾਈਮ ਪਹਿਲਾਂ ਵੀਡੀਓ ਪਾਈ ਸੀ, ਕਹਿੰਦੇ ਸਸਤੇ ਤੋਂ ਸਸਤਾ, ਹੋਰ ਵਪਾਰੀਆਂ ਨਾਲੋਂ ਟਰੈਕਟਰ ਬਹੁਤ ਸਸਤਾ ਦਿੰਦਾ ਬਾਈ। ਠੀਕ ਆ, ਭਾਦਸੋਂ ਪਟਿਆਲਾ ਏਰੀਏ ਦੇ ਵਿੱਚ ਜਿੰਨੇ ਵੀ ਟਰੈਕਟਰ ਨੇ ਬਾਈ ਕੋਲੇ ਬਹੁਤ ਸੋਹਣੇ ਹੁੰਦੇ ਨੇ ਤੇ ਜਾਇਜ਼ ਰੇਟ ਹੁੰਦੇ ਨੇ। ਤੇ ਕਿਵੇਂ ਆ ਬਾਈ ਜੀ?
ਵਧੀਆ ਵੀਰ, ਵਧੀਆ। ਤੁਸੀਂ ਸੁਣਾਓ?
ਮੈਂ ਕਿਹਾ ਫਿਰ ਅੱਜ ਚੱਲਦੇ ਆ ਬਾਈ ਸੱਤੇ ਕੋਲੇ।
ਵਧੀਆ ਬਾਈ, ਆ ਗਏ ਯਾਰ, ਅਸੀਂ ਵੀ ਯਾਦ ਹੀ ਕਰਦੇ ਤੁਹਾਨੂੰ।
ਤੇ ਅੱਛਾ, ਤੇ ਆ ਕਿੰਨਾ ਮਾਡਲ ਹੈ?
ਹਾਂਜੀ, ਇਹ ਬਾਈ 2018 ਮਾਡਲ ਆ, 19 ਦੀ ਕਾਪੀ ਆ, ਫਸਟ ਓਨਰ ਆ।
ਫਸਟ ਨੋਰ ਸਪੈਸ਼ਲ ਐਡੀਸ਼ਨ 3630,
ਹਾਂਜੀ, ਸੋਹਣਾ ਟਰੈਕਟਰ ਆ, ਸਾਰਾ ਓਰੀਜਨਲ ਆ ਬਾਈ। ਪਿਛਲੇ ਟਾਇਰ ਹੈਗੇ 75 ਪੈਸੇ, ਮੁਰਲੇ ਅਸੀਂ ਨਵੇਂ ਪਾਤੇ।
ਜਹਾਜ਼ੀ ਟਾਇਰ ਪਵਾਤੇ।
ਹਾਂ, ਜਹਾਜ਼ੀ ਟਾਇਰ ਪਵਾਤੇ, ਸੋਹਣੇ ਲੱਗਦੇ ਆ ਇਹ।
ਤੇ ਅੱਛਾ, ਤੇ ਇਹਦੀ ਕੀ ਡਿਮਾਂਡ ਆ?
ਹਾਂਜੀ, ਇਹਦੀ ਡਿਮਾਂਡ ਕਰਦੇ ਆਪਾਂ 6,75,000 ਜੀ।
6,75,000।
ਹਾਂਜੀ ਹਾਂਜੀ, ਪੂਰਾ ਸੋਹਣਾ ਟਰੈਕਟਰ ਆ, ਕਿਤੋਂ ਨਹੀਂ ਹਜੇ ਚਾਬੀ ਲੱਗੀ ਹੋਈ, ਪੂਰਾ ਸੀਲਡ ਆ ਬਾਈ,
ਠੀਕ ਆ, ਠੀਕ ਆ। ਪੰਪ ਵਗੈਰਾ ਜਾਣੀ ਕਿ ਪੂਰਾ ਸੀਲਡ ਆ।
ਸਾਰਾ ਸੀਲਡ ਪਿਆ ਬਾਈ, ਕੋਈ ਟਿਊਬਾਂ ਵਗੈਰਾ ਹੋਰ ਕਿਤੇ ਚਾਬੀ ਨਹੀਂ ਟਰੈਕਟਰ ਤੇ ਹਜੇ ਬਾਈ।
ਠੀਕ ਆ, ਤੇ ਇੱਧਰ ਆਪਣਾ 3630 ਆ ਵੀ 3630, 3630 3630 ਵੀ ਕਰੇ ਪਏ ਨੇ।
ਹਾਂਜੀ, 36 30, ਇਹ 3 ਸਪੀਡ ਆ ਬਾਈ। 36 30 ਦੀ ਫਿਰ ਡਿਮਾਂਡ ਬਹੁਤ ਆ, ਹੁਣ ਕੀ ਕਰੀਏ। ਇਹ 8 ਮਾਡਲ ਆ ਜੀ, 3 ਸਪੀਡ ਟਰੈਕਟਰ ਆ।
ਠੀਕ ਆ, ਤੇ ਇਹ ਕਿੰਨਾ ਮਾਡਲ? 3 ਸਪੀਡ ਦੇ ਵਿੱਚ 8 ਮਾਡਲ ਆ।
ਹਾਂਜੀ, ਪਿਛਲੇ ਟਾਇਰ ਨਵੇਂ ਵਰਗੇ ਆ, ਮੁਰਲੇ ਅੱਧੇ ਆ, ਚੰਗਾ ਟਰੈਕਟਰ ਆ ਪੂਰਾ ਇਹ ਵੀ।
ਠੀਕ ਆ, ਚੰਗਾ ਟਰੈਕਟਰ ਆ।
ਹਾਂਜੀ ਹਾਂਜੀ, ਇਹ 3,85,000 ਦਾ ਦੇ ਦਾਂਗੇ।
ਤੇ ਇਹਦੀ ਕੀ ਡਿਮਾਂਡ ਆ ਬਾਈ?
ਹਾਂਜੀ ਹਾਂਜੀ,
3,85,000। ਤੇ ਆਪਣਾ ਆ ਵੀ 3630 ਆ ਗਿਆ, 2004 ਮਾਡਲ, ਪਾਵਰ ਸਟੀਅਰਿੰਗ।
ਇਹ 2004 ਮਾਡਲ ਆ ਜੀ, ਪਾਵਰ ਸਟੀਅਰਿੰਗ ਆ, ਇਹ ਵੀ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਇਹਦੇ। ਜੇ ਕਿਸੇ ਵੀਰ ਨੇ ਚਲੋ ਲੇਜ਼ਰ ਤੇ ਲਾਉਣਾ, ਪਲਟਾਵੇਂ ਹਲਾਂ ਤੇ ਕਾਸੇ ਤੇ ਵੀ ਚਲਾਉਣਾ ਹੈ।
ਠੀਕ ਆ, ਠੀਕ ਆ,
ਹਾਂਜੀ, ਟਾਇਰ ਪਿਛਲੇ ਨਵੇਂ ਵਰਗੇ ਆ, ਮੁਰਲੇ ਵੀ ਨਵੇਂ ਵਰਗੇ ਹੀ ਆ, ਫਸਟ ਪਾਰਟੀ ਦਾ ਕੈਸ਼ ਦਾ ਟਰੈਕਟਰ ਆ।
ਕੈਸ਼ ਦਾ ਟਰੈਕਟਰ ਆ।
ਹਾਂਜੀ, ਇਹਦੀ ਡਿਮਾਂਡ ਕਰਦੇ 3,40,000 ਜੀ।
ਤੇ ਇਹਦੀ ਕੀ ਡਿਮਾਂਡ ਆ ਬਾਈ?
ਹਾਂਜੀ, ਪੂਰਾ ਵਧੀਆ ਟਰੈਕਟਰ ਆ, ਵੱਡਾ ਟਰੈਕਟਰ ਆ।
3,40,000। ਤੇ ਆਹ
ਇਹ ਆਪਣਾ 1995 ਮਾਡਲ ਟਰੈਕਟਰ ਆ ਜੀ, ਸਾਰਾ ਓਰੀਜਨਲ ਆ।
ਫੋਰਡ 3600, ਕਹਿੰਦੇ ਇਹਦੀ ਡਿਮਾਂਡ ਬਹੁਤ ਵੱਧ ਗਈ ਹੁਣ, ਦੁਬਾਰੇ ਬਾਹਰ ਲੈ ਆਉਣ ਲੱਗ ਗਏ।
ਹਾਂਜੀ, 3700 ਫੋਰਡ। ਵੱਧ ਗਈ ਬਾਈ, ਬਾਹਰ ਲੈ ਜਾਣ ਲੱਗ ਗਏ ਲੋਕ। ਹਾਂਜੀ ਬਾਈ, ਸ਼ੌਂਕੀ ਆ ਵੀ ਘਰੇ ਤਿਆਰ ਕਰਾ ਕੇ ਖੜਾ ਲੈਂਦੇ ਆ।
ਹਾਂ, ਕਹਿੰਦੇ ਇਹ ਬਾਬਿਆਂ ਦਾ ਵੀ ਸਾਥੀ ਤੇ ਜਵਾਨਾਂ ਦਾ ਵੀ ਸਾਥੀ।
ਜਵਾਨਾਂ ਦਾ ਵੀ ਸਾਥੀ, ਬਿਲਕੁਲ ਬਿਲਕੁਲ।
ਇਹ ਕਿੰਨਾ ਮਾਡਲ ਆ?
ਇਹ 95 ਮਾਡਲ ਆ ਜੀ, 1995 ਮਾਡਲ ਆ ਇਹ, 1.5 ਲੱਖ ਦਾ ਕਹਿੰਦੇ ਆਪਾਂ ਬਾਈ।
ਇਹਦੀ ਡਿਮਾਂਡ 1.5 ਲੱਖ।
ਹਾਂ, 1.5 ਲੱਖ ਰੁਪਏ ਡਿਮਾਂਡ ਆ।
ਠੀਕ ਆ, ਤੇ ਸਵਰਾਜ 855
ਸਵਰਾਜ 855 ਹੈਗਾ ਜੀ, 2008 ਮਾਡਲ, ਨਾਲ ਦੇ ਟਾਇਰ ਆ ਜੀ ਪਿਛਲੇ ਇਹਦੇ, ਰੀਜਨਲ ਜਿੰਨਾ ਕੁ ਚੱਲਿਆ ਚੱਲਿਆ ਹੋਇਆ ਇਹ, ਮਤਲਬ 2500 3000 ਘੰਟਾ ਚੱਲਿਆ ਹਜੇ ਸਾਰੇ।
ਨਾਲ ਦੇ ਟਾਇਰ ਆ। ਠੀਕ ਆ, ਸਿਰਫ 2500 ਤਿੰਨ
ਹਾਂਜੀ, ਸਾਰੇ ਪੰਪ ਪੰਪ ਸਾਰਾ ਸੀਲਡ ਆ ਟਰੈਕਟਰ।
ਆ। ਪੱਠੀ ਤੇ ਵੀ ਮਤਲਬ ਸੇਕਾ ਵਗੈਰਾ ਕਿਸੇ ਪਾਸੇ ਲੱਗਿਆ ਨਹੀਂ।
ਹਾਂਜੀ, ਕਿਤੇ ਵੀ ਨਹੀਂ ਚਾਬੀ ਲੱਗੀ, ਸ਼ੋ ਸ਼ੂ ਦਾ ਨਵਾਂ ਪਿਆ ਹਜੇ, 2008 ਮਾਡਲ ਟਰੈਕਟਰ ਆ।
ਹਾਂ, ਤੇ ਛਤਰੀ ਵਗੈਰਾ ਵੀ ਐਨ ਪੂਰੀ ਵਧੀਆ ਲੱਗੀ ਹੋਈ ਆ।
ਬਿਲਕੁਲ ਬਿਲਕੁਲ, ਛਤਰੀ ਛੁਤਰੀ ਕਨੋਪੀ ਪੱਖਾ, ਹਾਂ ਕਿਰਲੋਸਕਰ ਇੰਜਣ ਚ ਆ ਜੀ।
ਇਹ ਇੰਜਨ ਕਿਰਲੋਸਕਰ ਇੰਜਨ ਚ ਹੈ, ਕਿਰਲੋਸਕਰ ਇੰਜਨ ਦੇ ਵਿੱਚ ਆ। ਤੇ ਇਹ 8 ਮਾਡਲ, ਤੇ ਇਹਦੀ ਡਿਮਾਂਡ ਕੀ ਆ ਬਾਈ?
ਹਾਂਜੀ ਹਾਂਜੀ, 8 3,20,000 ਆ ਜੀ।
3,20,000। ਤੇ ਆਹ ਫਾਰਮ ਟਰੈਕ 45
ਹਾਂ, ਫਾਰਮ ਟਰੈਕ 45 ਆ, ਇਹ 2008 ਮਾਡਲ ਆ, ਇਹਦੇ ਪਿਛਲੇ ਟਾਇਰ ਨਾਲ ਦੇ ਹੀ ਆ ਹਜੇ ਬਾਈ।
ਹਜੇ ਵੀ 2008,
ਹਾਂਜੀ, ਨਾਲ ਦਾ। ਹਾਂਜੀ, ਇਹ ਵੀ ਓਰੀਜਨਲ ਮਿਲਿਆ, 3000 ਘੰਟਾ ਚੱਲਿਆ ਹੋਊ।
3000।
ਸਾਡੇ ਲਵੇ ਪਿੰਡ ਆ ਕਿਸ਼ਨਗੜ੍ਹ ਗੁਰਥਲੀ, ਉੱਥੋਂ ਲਿਆ, ਚਾਹੇ ਜਾ ਕੇ ਬੰਦਾ ਪਤਾ ਵੀ ਕਰ ਲਵੇ।
ਠੀਕ ਹੈ,
ਫਸਟ ਓਨਰ ਆ, ਕੈਸ਼ ਦਾ ਟਰੈਕਟਰ ਆ, ਕਿਤੇ ਵੀ ਨਹੀਂ ਚਾਬੀ ਹਜੇ ਬਾਈ ਇਹਦੇ।
ਠੀਕ ਆ, ਤੇ ਸਿਸਟਮ ਵਗੈਰਾ ਇਹ ਤੇ ਪੂਰਾ ਚੰਗਾ ਲੱਗਿਆ ਹੋਇਆ।
ਨਾ ਪੰਪ ਨੂੰ ਨਾ ਕਿਤੇ ਹੋਰ। ਹਾਂਜੀ, ਡੈਕ ਡੁੱਕ ਸਾਡੇ ਜੌਨੀ ਦਾ ਆਲੋ ਵਾਲਾ ਦਾ ਲੱਗਿਆ ਹੋਇਆ, ਸੀਟ ਸ਼ੂਟ ਨਵੀਂ ਲੱਗੀ ਹੋਈ ਆ।
ਠੀਕ ਹੈ।
ਪੂਰਾ ਸੋਹਣਾ ਟਰੈਕਟਰ ਹੈ ਜੀ।
ਇਹਦੀ ਕੀ ਡਿਮਾਂਡ ਆ ਬਾਈ?
2,60,000 ਹੈ ਜੀ।
2,60,000 ਰੁਪਏ।
ਹਾਂਜੀ, ਸਾਰਾ ਹਜੇ ਨਾਲ ਦਾ ਹੀ ਆ, ਐਂਡ ਉਂਡ ਸਾਰਾ ਕੁਝ ਨਾਲ ਦਾ ਹੀ ਆ ਬਾਈ।
ਤੇ ਇੱਕ ਤੁਸੀਂ ਇਹਦਾ ਇੱਕ ਤੁਸੀਂ ਦੱਸਦੇ ਸੀ ਜੇ ਕੋਈ ਬੰਦਾ ਨਾਮ ਕਰਾਊਗਾ,
ਹਾਂਜੀ ਹਾਂ, 10,000 ਰੁਪਏ ਉਹ ਕਹਿੰਦੇ ਅਸੀਂ ਦੇ ਦਾਂਗੇ।
ਮਤਲਬ ਜਿੰਨਾ ਦਾ ਟਰੈਕਟਰ ਵੀ ਉਹ 10,000 ਰੁਪਏ ਨਾ ਦੇਣਗੇ।
10,000 ਰੁਪਏ ਦੇ ਦੇਣਗੇ ਜੇ ਕੋਈ ਬੰਦਾ ਆਪਣੇ ਨਾਮ ਕਰਵਾਉਂਦਾ ਨਹੀਂ।
ਤੇ ਟਰੈਕਟਰ ਨਾਲ ਦੇ ਸੀ ਇੱਥੇ ਮਾਰਕ,
ਹਾਂ, 8 ਮਾਡਲ ਆ, ਇੱਥੇ ਮਾਰਕਾ ਹੈਗਾ ਟਾਇਰਾਂ ਤੇ, ਦਿਖਾ ਦੇ ਬਾਈ, ਚਾਹੇ ਜਾ ਕੇ ਵੀ ਆਪਾਂ ਪਿੰਡ ਦੱਸਤਾ, ਚਾਹੇ ਜਾ ਕੇ ਪਤਾ ਕਰਿਓ।
ਆਹ ਦੇਖੋ ਮਾਰਕਾ 8 ਦਾ ਲੱਗਿਆ। ਠੀਕ ਆ।
ਹਾਂਜੀ ਹਾਂਜੀ ਹਾਂ।
ਤੇ ਇੱਕ ਆ DI 60।
ਹਾਂਜੀ, ਇਹ 2007 ਮਾਡਲ ਆ ਬਾਈ, ਡਿਸਟ੍ਰੀਬਿਊਟਰ ਲੱਗਿਆ ਹੋਇਆ, ਸਾਈਡ ਗੇਅਰ ਆ ਤੇ ਚੰਗਾ ਟਰੈਕਟਰ ਆ ਪੂਰਾ ਵੀ, ਫਸਟ ਪਾਰਟੀ ਦਾ ਟਰੈਕਟਰ ਆ।
ਹਾਂਜੀ, ਠੀਕ ਆ। ਤੇ ਇਹਦੀ ਕੀ ਡਿਮਾਂਡ ਆ ਬਾਈ?
ਹਾਂ, ਇਹ 2,70,000 ਦਾ ਦੇ ਦਾਂਗੇ ਜੀ।
2,70,000 ਦਾ।
ਹਾਂਜੀ ਹਾਂਜੀ।
ਤੇ ਇੱਧਰ ਮਹਿੰਦਰਾ 500,
ਇਹ 585 ਡਬਲ ਕਲੈਚ ਆ, 99 1999 ਮਾਡਲ ਆ, ਡਬਲ ਕਲੈਚ ਆ, ਚਾਰੇ ਟਾਇਰ ਨਵੇਂ ਆ, ਗੁੱਡੀਅਰ ਦੇ ਚੌਖੜਾ ਜੀ।
ਇਹ ਕਿੰਨਾ ਮਾਡਲ? 1999 ਮਾਡਲ ਆ, ਚਾਰੇ ਟਾਇਰ ਨਵੇਂ ਆ।
ਹਾਂ, 60,000 ਦੇ ਤਾਂ ਟਾਇਰ ਹੀ ਆ ਬਾਈ, ਤੇ ਚੰਗਾ ਟਰੈਕਟਰ ਆ ਪੂਰਾ ਇਹ ਵੀ।
ਠੀਕ ਹੈ। ਛਤਰੀ ਵਗੈਰਾ ਵੀ ਲੱਗੀ ਹੋਈ ਆ।
ਹਾਂ, ਛਤਰੀ ਬੰਪਰ ਸਾਰਾ ਲੱਗਿਆ ਹੋਇਆ ਬਾਈ, ਵਧੀਆ ਟਰੈਕਟਰ ਆ ਪੂਰਾ।
ਠੀਕ ਆ। ਤੇ ਇਹ ਪੇਂਟ ਵਗੈਰਾ ਤਾਂ ਨਹੀਂ?
ਨਾ ਪੇਂਟ ਨਹੀਂ ਵੀਰੇ ਹੈਗਾ।
ਠੀਕ ਆ।
ਹਾਂ,
ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹ 2,40,000 ਆ।
ਠੀਕ ਆ। ਤੇ ਲਓ ਵੀ ਸੱਜਣੋ, ਜਿਨ੍ਹਾਂ ਨੇ ਵੀ ਲੈਣੇ ਆ ਕੋਈ ਵੀ ਟਰੈਕਟਰ ਤਾਂ ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਤੁਸੀਂ ਪਹਿਲਾਂ ਵੀ ਬਹੁਤ ਵੀਡੀਓ ਨੂੰ ਪਿਆਰ ਦਿੱਤਾ ਤੇ ਉਮੀਦ ਆ ਤੁਸੀਂ ਆਹ ਵੀਡੀਓ ਨੂੰ ਵੀ ਉਨਾ ਹੀ ਪਿਆਰ ਦੇਵੋਗੇ। ਬਾਈ ਨੂੰ ਅੱਜ ਤੱਕ ਫੋਨ ਆਉਂਦੇ ਨੇ ਪਹਿਲਾਂ ਵਾਲੀਆਂ ਵੀਡੀਓ ਦੇ, ਤੇ ਕਰ ਲਿਓ ਸੰਪਰਕ ਜੀ ਕੋਈ ਵੀ ਟਰੈਕਟਰ ਲੈਣਾ ਤਾਂ ਬਾਈ ਸੱਤੇ ਨਾਲ।
ਬਿਲਕੁਲ ਆਉਂਦੇ ਆਉਂਦੇ ਆ ਬਾਈ, ਹਜੇ ਤੱਕ ਆਈ ਜਾਂਦੇ ਆ।
ਧੰਨਵਾਦ, ਮਿਹਰਬਾਨੀ।
ਧੰਨਵਾਦ।